ਗਲੋਬਲ ਟੀਵੀ ਵੱਲੋਂ ਪੇਸ਼ ਕਰ ਰਹੇ ਹਾਂ ਐਕਸਕਲੂਸਿਵ ਇੰਟਰਵਿਊ। ਇਹ ਬੰਦਾ ਹੈ ਜੀ ਜੋ 7 ਸਾਲ ਤੋਂ ਕਿਡਨੈਪ ਕਰਕੇ ਰੱਖਿਆ ਗਿਆ ਸੀ, ਜੋ ਕਿ ਬਚ ਕੇ ਆਇਆ ਹੈ। ਸੁਣਦੇ ਆ ਇਹਨਾਂ ਦੇ ਹਾਲਾਤ। ਹਾਂਜੀ, ਤੁਹਾਨੂੰ ਕਿੰਨਾ ਨੇ ਕਿਡਨੈਪ ਕਰਕੇ ਰੱਖਿਆ ਹੋਇਆ ਸੀ?
7 ਸਾਲ।
ਕਿਹਨਾਂ ਨੇ ਰੱਖਿਆ ਹੋਇਆ ਸੀ? ਬੰਦਿਆਂ ਦੇ ਨਾਮ, ਕਿਹਨਾਂ ਨੇ ਰੱਖਿਆ ਸੀ ਜੀ?
ਮੇਰੀ ਭਰਜਾਈ ਨੇ।
ਨਾਮ?
ਮੇਰੇ ਭਰਾ ਦੇ ਘਰ ਵਾਲੀ ਨੇ।
ਹਾਂਜੀ, ਤੇ ਉਹਨਾਂ ਦੇ ਹੋਰ ਕੀ ਕੌਣ ਸੀ ਘਰੇ?
ਉਹਨਾਂ ਦਾ ਪ੍ਰੀਤ ਤੇ ਧਨਪ੍ਰੀਤ ਜੀ।
ਹਾਂਜੀ, ਭਰਜਾਈ ਦਾ ਨਾਮ ਕੀ ਹੈ ਜੀ?
ਭਰਜਾਈ ਦਾ ਨਾਂ ਹੈ ਜੀ ਜਮਿੰਦਰ ਕੌਰ ਜੀ।
ਹਾਂਜੀ, ਉਹਨਾਂ ਨੇ ਤੁਹਾਨੂੰ ਕਿੱਦਾਂ ਰੱਖਿਆ ਹੋਇਆ ਸੀ, ਵੀ ਤੁਹਾਡੇ ਹਾਲਾਤ ਕਿੱਦਾਂ ਸੀ, ਕੀ ਤੁਹਾਡੇ ਤੋਂ ਕੰਮ ਲੈਤਾ ਜਾਂਦਾ ਸੀ?
ਸਾਥੋਂ ਲੈਤਾ ਤੇ ਝਾੜੂ ਲਾਉਂਦੇ ਸੀ, ਪੋਚਾ ਲਾਉਂਦੇ ਸੀ ਜੀ, ਬੋਕਰ ਲਾਉਂਦੇ ਸੀ।
ਹਾਂਜੀ, ਤੁਹਾਨੂੰ ਰੋਟੀ ਪਾਣੀ ਵਧੀਆ ਦਿੱਤਾ ਜਾਂਦਾ ਸੀ?
ਭਾਂਡੇ ਮਾਂਜਦੇ ਸੀਗੇ ਜੀ।
ਹਾਂਜੀ ਹਾਂਜੀ
ਤੇ ਕੱਪੜੇ ਧੋਂਦੇ ਸੀ ਜੀ।
ਠੀਕ ਹੈ ਜੀ, ਠੀਕ ਹੈ। ਤੇ ਤੁਹਾਡੇ ਰੋਟੀ ਪਾਣੀ ਵਧੀਆ ਦਿੱਤਾ ਜਾਂਦਾ ਸੀ?
ਗਾਂਆਂ ਨੂੰ ਨੀਰਾ ਚੱਪਾ ਸਾਰਾ ਪਵਾਉਂਦੇ ਸੀਗੇ ਜੀ।
ਤੇ ਰੋਟੀ ਪਾਣੀ?
ਕੁੱਕੜ ਕੱਕੜ ਸਮਾਉਂਦੇ ਸੀ।
ਰੋਟੀ ਪਾਣੀ ਦੱਸੋ ਜੀ।
ਰੋਟੀ ਪਾਣੀ ਨਹੀਂ ਦਿੰਦੇ ਸੀ, ਮੈਂ ਚਾਹ ਦਾ ਪਾਣੀ ਪੀਂਦਾ ਰਿਹਾ ਜੀ।
ਠੀਕ ਹੈ ਜੀ।
ਤੇ ਮਗਰੋਂ ਜੂਸ ਘੁੱਟ ਸਾਰੀ।
ਜੂਸ ਘੁੱਟ ਪੀਂਦੇ ਸੀ ਜੀ?
ਹਾਂ।
ਅੱਛਾ ਜੀ, ਤੁਹਾਨੂੰ ਉਹਨਾਂ ਨੇ ਮਤਲਬ ਕਿ ਕੁੱਟਮਾਰ ਵੀ ਕੀਤੀ ਹੈ ਜੀ?
ਕੁੱਟਮਾਰ ਕੀਤੀ ਜੀ, ਪੱਸਲੀਆਂ ਤੋੜੀਆਂ ਨੇ ਮੇਰੀਆਂ ਤਿੰਨ ਚਾਰ ਜੀ।
ਹੁਣ ਜਿੱਦਾਂ
ਸਣੇ ਜੁੱਤੀ ਮੇਰੇ ਜਾਂ ਲੱਤ ਮਾਰੀ ਜੀ, ਪੱਸਲੀਆਂ ਤੋੜਤੀਆਂ ਤਿੰਨ।
ਅੱਛਾ ਜੀ, ਤੁਹਾਨੂੰ ਕੁੱਟਦਾ ਕੌਣ ਕੌਣ ਸੀ ਜੀ?
ਫੇਰ ਮੇਰੇ ਲੱਤ ਮੁੱਕੀ ਵੀ ਕਰੀ ਜੀ ਉਹਨੇ।
ਠੀਕ ਹੈ ਜੀ, ਤੁਹਾਨੂੰ ਕੁੱਟਦਾ ਕੌਣ ਕੌਣ ਸੀ ਜੀ?
ਕੁੱਟਦਾ ਸੀ ਮੈਨੂੰ ਧਨਪ੍ਰੀਤ ਵੀ ਕੁੱਟਦਾ ਸੀਗਾ ਜੀ। ਤੇ ਗੁਰਪ੍ਰੀਤ ਵੀ ਕੁੱਟਦਾ ਸੀ, ਲੱਤ ਮੁੱਕੀ ਕਰਦਾ ਸੀ।
ਹਾਂਜੀ, ਤੇ ਹੋਰ?
ਤੇ ਧਨਪ੍ਰੀਤ ਵੀ ਲੱਤ ਮੁੱਕੀ ਕਰਦਾ ਸੀ।
ਠੀਕ ਹੈ ਜੀ, ਠੀਕ ਹੈ ਜੀ। ਉਹਨਾਂ ਦੀ ਮਾਂ ਵੀ ਕੁੱਟਦੀ ਸੀ ਜੀ?
ਉਹਨਾਂ ਦੀ ਮਾਂ ਵੀ ਕੁੱਟਦੀ ਸੀ ਜੀ, ਹਾਂ।
ਅੱਛਾ ਜੀ, ਫਿਰ ਹੁਣ ਤੁਸੀਂ ਇਹ ਦੱਸੋ ਕਿ ਤੁਸੀਂ ਉੱਥੋਂ ਕਿਸੇ ਨੇ ਹੁਣ ਚੱਕ ਕੇ ਲਿਆਂਦੇ ਆ ਜਾਂ ਫਿਰ ਤੁਸੀਂ ਆਪਣੀ ਮਰਜ਼ੀ ਨਾਲ ਆਏ ਹੋ, ਕਿੱਦਾਂ ਆਏ ਹੋ?
ਅਸੀਂ ਤਾਂ ਕੰਧ ਟੱਪ ਕੇ ਆਏ ਜੀ, ਮੈਂ ਤਾਂ ਜਾਨ ਬਚਾਈ ਆਪਦੀ, ਮੈਂ ਦਰਖਤਾਂ ਵਿੱਚ ਦੀ ਸੂਲਾਂ ਵੱਜ ਗਈਆਂ ਮੇਰੇ
ਤੁਸੀਂ ਪਹਿਲਾਂ ਉਹਨਾਂ ਦੇ ਘਰ ਸੁਖੀ ਸੀ ਕਿ ਨਹੀਂ ਸੀ?
ਹੈਂ?
ਤੁਸੀਂ ਉਹਨਾਂ ਦੇ ਘਰ ਵਿੱਚ ਸੁਖੀ ਰਹਿੰਦੇ ਸੀ?
ਨਾ, ਮੈਂ ਤਾਂ ਔਖਾ ਰਹਿੰਦਾ ਸੀ, ਨਾ ਰਾਤ ਨੂੰ ਸੌਂਦਾ ਨਹੀਂ ਸੀ, ਨਾ ਦਿਨ ਸੌਂਦਾ ਸੀ।
ਤੁਹਾਨੂੰ ਬੰਦੀ ਬਣਾ ਕੇ ਰੱਖਿਆ ਗਿਆ ਸੀ?
ਹਾਂ, ਬੰਦੀ ਲਾ ਕੇ, ਸੰਗਲ ਲਾ ਕੇ ਜੀ।
ਸੰਗਲ ਲਾ ਕੇ ਰੱਖੇ ਗਏ ਸੀ?
ਹਾਂ।
ਅੱਛਾ ਜੀ, ਕਾਹਦੇ ਖਾਤਰ? ਤੁਹਾਡੀ ਜ਼ਮੀਨ ਜਮੂਨ ਲੈਂਦੇ ਸੀ ਜੀ?
ਜ਼ਮੀਨ ਦੇ ਲਾਲਚ ਜੀ।
ਅੱਛਾ ਜੀ, ਤੁਹਾਨੂੰ ਮਾਰਨ ਮੂਰਨ ਬਾਰੇ ਕੁਝ ਕਿਹਾ ਜੀ ਉਹਨਾਂ ਨੇ?
ਮਾਰਨ ਬਾਰੇ ਕਿਹਾ, ਤੈਨੂੰ ਮਾਰ ਕੇ ਤੇ ਤੈਨੂੰ ਉੱਥੇ ਛੱਡ ਦਾਂਗੇ ਹੱਡਾ ਰੋਡ 'ਚ, ਪਸ਼ੂਆਂ ਵਾਲੇ 'ਚ, ਤੇ ਉੱਥੇ ਕੁੱਤੇ ਬਿੱਲੇ ਖਾ ਜਾਣਗੇ।
ਅੱਛਾ ਜੀ, ਤੁਹਾਨੂੰ ਇਦਾਂ ਕਿਹਾ ਗਿਆ। ਬਾਕੀ ਇਹ ਹੁਣ ਜਿੱਦਾਂ ਕਿ ਸੁਣਨ ਚ ਆ ਰਿਹਾ ਕਿ ਤੁਹਾਡੀ ਭੈਣ ਨੂੰ ਅਰੈਸਟ ਕਰ ਲਿੱਤਾ ਗਿਆ, ਕਿ ਤੁਹਾਡੀ ਭੈਣ ਦਾ ਇਹਦੇ ਵਿੱਚ ਕੋਈ ਕਸੂਰ ਹੈਗਾ ਜੀ?
ਨਾ, ਕੋਈ ਕਸੂਰ ਨਹੀਂ।
ਅੱਛਾ ਜੀ, ਜਿਵੇਂ ਕਿ ਹੁਣ ਉਹਨਾਂ ਨੇ ਕਹਿੰਦੇ ਆ ਕਿ ਕਿਡਨੈਪਿੰਗ ਦਾ ਪਰਚਾ ਕਰ ਲਿੱਤਾ, ਜਿੰਨਾ ਸੁਣਨ ਚ ਆ ਰਿਹਾ ਕਿ ਉਹਨਾਂ ਨੇ ਤੁਹਾਡੀ ਭੈਣ ਤੇ ਤੁਹਾਡੇ ਜਿਹੜੇ ਮਤਲਬ ਭੈਣ ਦੇ ਜਵਾਕ ਨੇ, ਉਹਨਾਂ ਤੇ ਕਿਡਨੈਪਿੰਗ ਦਾ ਪਰਚਾ ਕੀਤਾ ਗਿਆ, ਕਿਆ ਜੀ ਉਹਨਾਂ ਦਾ ਕੋਈ ਕਸੂਰ?
ਹਾਂ, ਮੇਰੀ ਭੈਣ ਵੀ ਮੇਰੀ ਨਜਾਇਜ਼ ਫੜੀ ਹੋਈ ਹੈ ਜੀ।
ਅੱਛਾ ਜੀ, ਨਜਾਇਜ਼, ਉਹਨਾਂ ਨੂੰ ਛੱਡ ਦਿੱਤਾ ਅੱਛਾ ਜੀ, ਹਾਂਜੀ।
ਧੱਕਾ ਹੋ ਰਿਹਾ।
ਫਿਰ ਪੰਜਾਬ ਪੁਲਿਸ ਤੋਂ
ਜਿਆਦੇ ਮੇਰੇ ਭੈਣ ਨਾਲ ਹੀ ਤੇ ਭਾਣਜੀ ਨਾਲ ਤੇ ਭਾਣਜੇ ਨਾਲ ਵੀ।
ਹਾਂਜੀ, ਤੁਸੀਂ ਹੁਣ ਪੰਜਾਬ ਪੁਲਿਸ ਤੋਂ ਕੀ ਮੰਗ ਕਰਦੇ ਹੋ ਜੀ?
ਮੰਗ ਕਰਦੇ ਵੀ ਉਹਨਾਂ ਨਾਲ ਧੱਕਾ ਨਾ ਹੋਵੇ, ਮੇਰੀ ਭੈਣ ਨਾਲ ਨਾ ਹੋਵੇ, ਮੇਰੇ ਭਾਣਜੇ ਤੇ ਭਾਣਜੀ ਨਾਲ ਨਾ ਹੋਵੇ ਧੱਕਾ।
ਤੇ ਜਿਨ੍ਹਾਂ ਨੇ ਤੁਹਾਨੂੰ ਨਜਾਇਜ਼ ਤੰਗ ਕੀਤਾ, ਜੋ ਤੁਹਾਡੇ ਨਾਲ ਹਾਲਾਤ ਕੀਤੇ ਗਏ, ਉਹਨਾਂ ਨਾਲ ਕੀ ਹੋਣਾ ਚਾਹੀਦਾ ਜੀ?
ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਜੀ।
ਠੀਕ ਹੈ ਜੀ, ਧੰਨਵਾਦ।